ਜਥੇਦਾਰ ਸੁੱਚਾ ਸਿੰਘ ਲੰਗਾਹ, ਜਥੇਦਾਰ ਸੁੱਚਾ ਸਿੰਘ ਲੰਗਾਹ, ਸ਼੍ਰੋਮਣੀ।
ਸੁੱਚਾ ਸਿੰਘ ਲੰਗਾਹ ਵੱਲੋਂ ਕਲਾਨੌਰ 'ਚ ਕੀਤਾ ਗਿਆ ਸ਼ਕਤੀ ਪ੍ਰਦਰਸ਼ਨ, ਕਿਹਾ: ਠੋਕ ਕੇ ਕਰਾਂਗਾ ਅਕਾਲੀ ਦਲ ਦੀ ਮਦਦ। ਅਕਾਲੀ ਦਲ ਦੇ ਸਾਬਕਾ ਜ਼ਿਲ੍ਹਾ ਜਥੇਦਾਰ ਰਹੇ ਅਤੇ ਸਾਬਕਾ ਮੰਤਰੀ ਅਤੇ ਕੋਰ ਕਮੇਟੀ ਮੈਂਬਰ ਸੁੱਚਾ ਸਿੰਘ ਲੰਗਾਹ ਵੱਲੋਂ ਗੁਰਦਾਸਪੁਰ ਦੇ ਕਸਬਾ ਕਲਾਨੌਰ ਵਿਖੇ ਰੈਲੀ ਕਰ ਜ਼ਬਰਦਸਤ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਸੁੱਚਾ ਸਿੰਘ ਲੰਗਾਹ ਨੇ ਐਲਾਨ ਕੀਤਾ ਕਿ ਉਹ ਬਿਨਾਂ ਸ਼ਰਤ ਅਕਾਲੀ ਦਲ ਦੀ ਠੋਕ ਕੇ ਲੋਕ ਸਭਾ ਚੋਣਾਂ 'ਚ ਮਦਦ ਕਰਨਗੇ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਜਿਤਾਉਣ ਲਈ ਘਰ ਘਰ ਵੋਟ ਮੰਗਣਗੇ। ਸੁੱਚਾ ਸਿੰਘ ਲੰਗਾਹ ਨੇ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜੋ ਅਕਾਲੀ ਦਲ ਨੂੰ ਛੱਡ ਕੇ ਗਏ ਹਨ, ਉਹ ਪਹਿਲਾਂ ਹੀ ਦੂਜੀਆਂ ਪਾਰਟੀਆਂ ਨਾਲ ਰਲੇ ਹੋਏ ਸਨ। ਉਹਨਾਂ ਨੇ ਹਮੇਸ਼ਾ ਹੀ ਅਕਾਲੀ ਦਲ ਦਾ ਨੁਕਸਾਨ ਕੀਤਾ ਹੈ। ਇਸ ਮੌਕੇ ਵੱਡੀ ਗਿਣਤੀ ਵਿੱਚ ਸੁੱਚਾ ਸਿੰਘ ਲੰਗਾਹ ਦੇ ਸਮਰਥਕ ਰੈਲੀ ਵਿੱਚ ਪਹੁੰਚੇ ਹੋਏ ਸਨ ਅਤੇ ਸੁੱਚਾ ਸਿੰਘ ਲੰਗਾਹ ਦੇ ਬੇਟੇ ਸੋਨੂ ਲੰਗਾਹ ਵੀ ਉੱਥੇ ਮੌਜੂਦ ਸਨ।
ਪਰ ਮੇਰੇ ਜਿਹੜੇ ਆਪਣੇ ਟੱਬਰ ਦੇ ਜੀ ਸੀ, ਇਹਨਾਂ ਮੇਰੀਆਂ ਲੱਤਾਂ ਨੂੰ ਜੱਫਾ ਮਾਰ ਕੇ ਬੈਠੇ ਰਹੇ। ਮੇਰੇ ਜ਼ਿਲ੍ਹੇ ਵਾਲਿਆਂ ਨੇ ਮੇਰੀਆਂ ਲੱਤਾਂ ਨੂੰ ਜੱਫਾ ਮਾਰਿਆ ਹੋਇਆ ਕਿ ਮੈਂ ਕਾਂਗਰਸ ਨਾਲ ਲੜਾਂ ਨੰਬਰ ਦੋ ਤੇ ਤੇ ਉਹਨਾਂ ਨਾਲ ਲੜਾਂ ਨੰਬਰ ਇੱਕ ਤੇ। ਪਰ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਮੇਰਾ ਦੁਸ਼ਮਣ ਨੰਬਰ ਇੱਕ ਕਾਂਗਰਸ ਹੈ। ਮੈਂ ਕਾਂਗਰਸ ਨੂੰ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰ ਸਕਦਾ। ਔਰ ਦੂਸਰੇ ਨੰਬਰ ਤੇ ਜਿਹੜੇ ਜੰਮੇ ਕਾਂਗਰਸ ਦੇ ਘਰਾਂ ਵਿੱਚ, ਜੰਮੇ ਕਾਂਗਰਸ ਦੀਆਂ ਗੋਦੀਆਂ ਵਿੱਚ, ਲੋਰੀਆਂ ਲਈਆਂ ਕਾਂਗਰਸ ਦੀਆਂ, ਅੱਜ ਉਹ ਅਕਾਲੀ ਦਲ ਦੇ ਲੀਡਰ ਬਣ ਗਏ ਨੇ, ਅੱਜ ਅਕਾਲੀ ਦਲ ਦੇ ਉਹ ਚੌਧਰੀ ਬਣ ਗਏ ਨੇ। ਔਰ ਮੈਂ ਸਮਝਣਾ ਕਿ ਐਸੇ ਲੋਕ ਜੋ ਕਾਂਗਰਸ ਦੇ ਵਿੱਚੋਂ ਆ ਕੇ ਲੀਡਰ ਬਣੇ ਨੇ, ਉਹਨਾਂ ਨੇ ਜ਼ਿਲ੍ਹੇ ਗੁਰਦਾਸਪੁਰ ਦੇ ਅਕਾਲੀ ਦਲ ਦਾ ਸੱਤਿਆਨਾਸ਼ ਕਰ ਦਿੱਤਾ, ਤੀਲਾ ਤੀਲਾ ਖਿਲਾਰ ਕੇ ਰੱਖ ਦਿੱਤਾ। ਪਰ ਅਫਸੋਸ, ਕਿਸੇ ਨੇ ਕਿਹਾ, ਸੱਜਣਾ ਨੇ ਫੁੱਲ ਮਾਰਿਆ, ਸਾਡੀ ਰੂਹ ਅੰਬਰਾਂ ਚੋਂ ਰੋਈ, ਲੋਕਾਂ ਦੇ ਪੱਥਰਾਂ ਦੀ ਸਾਨੂੰ ਪੀੜ ਰਤਾ ਨਾ ਹੋਈ। ਕਾਂਗਰਸ ਦੇ ਪੱਥਰਾਂ ਦੀ ਸਾਨੂੰ ਪੀੜ ਨਹੀਂ, ਲੇਕਿਨ ਅਕਾਲੀ ਦਲ ਦਾ ਫੁੱਲ ਵੱਜਿਆ ਹੋਇਆ ਸਾਡਾ ਨੁਕਸਾਨ ਕਰਦਾ ਵਾ। ਅੱਜ ਉਹਦਾ ਰਿਜ਼ਲਟ ਹੈ।
ਅੱਜ ਉਹਦਾ ਇਮਤਿਹਾਨ ਹੈ ਕਿ ਜਿਹੜੇ ਕਾਂਗਰਸ ਚੋਂ ਪੈਦਾ ਹੋਏ ਨੇ, ਅੱਜ ਤੱਕ ਉਹ ਚੀਮਾ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰੇ ਹੀ ਨਹੀਂ, ਰੁੱਸੇ ਰਹੇ। ਮੈਂ ਚੱਲਿਆ ਬੀਜੇਪੀ 'ਚ, ਮੈਂ ਚੱਲਿਆ ਆਮ 'ਚ, ਮੈਂ ਚੱਲਿਆ ਬੀਜੇਪੀ 'ਚ, ਮੈਂ ਚੱਲਿਆ ਆਮ 'ਚ। ਇਹੋ ਹੀ ਖੇਡ ਖੇਡਦਿਆਂ ਖੇਡਦਿਆਂ ਇਲੈਕਸ਼ਨ ਦਾ ਸਮਾਂ ਗਵਾਤਾ। ਤੇ ਹੁਣ ਮੈਂ ਸਮਝਣਾ ਇੱਕ ਤੇ ਨੱਠ ਗਿਆ ਵਾ। ਮੈਂ ਅੱਜ ਉਹਨਾਂ ਦੇ ਖਿਲਾਫ ਬਹੁਤਾ ਕੁਝ ਨਹੀਂ ਕਹਿਣਾ। ਇੱਕ ਤੇ ਨੱਠ ਗਿਆ ਵਾ ਤੇ ਜਿੰਨੇ ਉਹਦੇ ਕੋਲ ਵਰਕਰ ਪੰਜ, ਦਸ, ਪੰਦਰਾਂ ਬੰਦੇ ਹੈ ਨੇ, ਜਿਹੜੇ ਕਾਂਗਰਸ 'ਚ ਜੰਮੇ ਪਲੇ, ਪਹਿਲਾਂ ਉਹ ਮੇਰੇ ਨਾਲ ਕੁਝ ਦਿਨ ਰਹੇ, ਮੇਰੇ ਤੋਂ ਬਾਅਦ ਕਾਂਗਰਸ ਨਾਲ ਰਹੇ, ਕਾਂਗਰਸ ਤੋਂ ਬਾਅਦ ਕਾਲੋਂ ਨਾਲ ਰਹੇ, ਤੇ ਅੱਜ ਫੇਰ ਉਹ ਸੁੱਖੀ ਰੰਧਾਵੇ ਦੇ ਕਹਿਣ ਤੇ ਵਿਰੋਧ ਹੀ ਕਰਦੇ ਨੇ ਜੀ, ਲੰਗਾਹ ਨੂੰ ਨਾ ਵੇਖਿਓ। ਮੈਂ ਕਦੋਂ ਕਹਿਣਾ ਮੈਨੂੰ ਵੇਖੋ? ਮੈਂ ਕਦੋਂ ਕਹਿਣਾ ਕਿ ਮੈਨੂੰ ਹੁਣੇ ਹਾਏ ਰੱਬਾ ਮੈਨੂੰ ਅਕਾਲੀ ਦਲ 'ਚ ਲੈ ਹੀ ਲਓ? ਮੈਂ ਖੂਹ 'ਚ ਪਏ ਵਛੇ ਨੂੰ ਖੱਸੀ ਨਹੀਂ ਕਰਨਾ ਚਾਹੁੰਦਾ, ਬਿਲਕੁਲ ਨਹੀਂ। ਮੈਂ ਮਰਦ ਆਂ, ਜਰਨੈਲ ਆਪਣੇ ਆਪ ਨੂੰ ਤੁਸੀਂ ਲੋਕ ਮੈਨੂੰ ਕਹਿੰਦੇ ਹੋ। ਮੈਂ ਕਦੇ ਅੱਜ ਕਾਬੂ ਆਏ ਨੇ ਤੇ ਮੈਂ ਕਵਾਂ ਮੈਨੂੰ ਆ ਵੀ ਅਕਾਲੀ ਦਲ 'ਚ ਚਾਹੀਦਾ, ਮੈਨੂੰ ਆ ਵੀ ਚਾਹੀਦਾ, ਮੈਂ ਤਾਂ ਹਮਾਇਤ ਕਰਾਂਗਾ। ਨਹੀਂ, ਜਿਸ ਬੂਟੇ ਦੀ ਮੈਂ ਛਾਂ ਮਾਨੀ ਏ, ਜਿਸ ਬੂਟੇ ਨੇ ਮੈਨੂੰ ਇੱਜ਼ਤ ਮਾਨ ਸਤਿਕਾਰ ਪੰਜਾਬ ਦੀ ਧਰਤੀ ਤੇ ਦਿੱਤਾ, ਜਿਸ ਬੂਟੇ ਨੇ ਸਰਦਾਰ ਪ੍ਰਕਾਸ਼ ਸਿੰਘ।
ਲੋਕ ਰਾਏ ਜਿਹੜੀ ਹੁੰਦੀ ਹੈ, ਇਹ ਲੋਕ ਸ਼ਕਤੀ, ਇਹ ਰੱਬ ਦੀ ਆਵਾਜ਼ ਬਣਦੀ ਹੈ ਤੇ ਅਸੀਂ ਇਸ ਵਿੱਚ ਰੱਬ ਦੀ ਆਵਾਜ਼ ਪੈਦਾ ਕੀਤੀ ਹੈ ਕਿ ਉਸ ਆਵਾਜ਼ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਕਤੀ ਦਿੱਤੀ ਜਾਵੇ ਮਾੜੇ ਸਮੇਂ 'ਚ, ਜਦ ਕਿ ਕੁਝ ਲੋਕ ਜਿਹੜੇ ਨੇ ਉਹ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰ ਕੇ ਨੱਠ ਗਏ ਨੇ ਤੇ ਮੈਂ ਇਸ ਕਰਕੇ ਮਨ ਬਦਲਿਆ ਵਾ ਤੇ ਅਕਾਲੀ ਦਲ ਦੀ ਮਦਦ ਕਰਨ ਦਾ ਐਲਾਨ ਕੀਤਾ ਵਾ ਅੱਜ ਦੀ ਰੈਲੀ 'ਚ।
ਕੀ ਫੈਸਲਾ ਲਿਆ ਵੀ ਅਕਾਲੀ ਦਲ ਦੇ ਨਾਲ ਸ਼ਾਮਲ ਹੋਵੋਗੇ ਜਾਂ ਉਹਦਾ ਸਪੋਰਟ ਕਰੋਗੇ?
ਮੈਂ ਅਕਾਲੀ ਦਲ ਵਿੱਚ ਸ਼ਾਮਲ ਹੋਵਾਂ ਚਾਹੇ ਨਾ ਹੋਵਾਂ, ਮੈਂ ਸਮੁੱਚੇ ਅਕਾਲੀ ਵਰਕਰਾਂ ਨੂੰ ਅਪੀਲ ਕੀਤੀ ਹੈ, ਸਮੁੱਚੀ ਜਨਤਾ ਨੂੰ ਅਪੀਲ ਕੀਤੀ ਹੈ ਗੁਰਦਾਸਪੁਰ ਵਾਲਿਆਂ ਨੂੰ ਕਿ ਆਪਣੀ ਇੱਕ ਇੱਕ ਵੋਟ ਜਿਹੜੀ ਹੈ ਕੋਈ ਰਹਿ ਨਾ ਜਾਵੇ ਪਿੰਡ ਵਿੱਚ ਤੇ ਸਮੁੱਚੀ ਵੋਟ ਜਿਹੜੀ ਹੈ ਅਕਾਲੀ ਦਲ ਦੀ ਝੋਲੀ ਵਿੱਚ ਪਾਓ, ਅਕਾਲੀ ਦਲ ਦੇ ਕੈਂਡੀਡੇਟ ਨੂੰ ਜਿਤਾਓ।
ਤੁਸੀਂ ਕਿਹਾ ਕਿ ਜਿਹੜੇ ਲੋਕ ਜਿਹੜੇ ਛੱਡ ਕੇ ਚਲੇ ਗਏ, ਉਸ ਤੋਂ ਬਾਅਦ ਵੀ ਫੈਸਲਾ ਲਿਆ ਹੈਗਾ। ਲੱਗਦਾ ਵੀ ਪਾਰਟੀ ਹਾਈ ਕਮਾਂਡ ਨੇ ਵਧੀਆ ਫੈਸਲਾ ਕੀਤਾ ਹੈਗਾ, ਉਹ ਲੋਕ ਜਿਹੜੇ ਗਲਤ ਗਾਈਡ ਕਰ ਰਹੇ ਸੀਗੇ?
ਦਰਅਸਲ ਉਹ ਲੋਕ ਜਿਹੜੇ ਨੇ ਪਹਿਲਾਂ ਹੀ ਉਹਨਾਂ ਦੀ ਇੱਟੀ ਸਿੱਟੀ ਦੂਜੀਆਂ ਪਾਰਟੀਆਂ ਨਾਲ ਰਲੀ ਹੋਈ ਹੈ ਤੇ ਉਹ ਅਕਾਲੀ ਦਲ ਦੇ ਕੈਂਡੀਡੇਟ ਦੇ ਹੱਕ ਵਿੱਚ ਉਹਨਾਂ ਨੇ ਮੀਟਿੰਗਾਂ ਸ਼ੁਰੂ ਨਹੀਂ ਕੀਤੀਆਂ, ਪ੍ਰਚਾਰ ਸ਼ੁਰੂ ਨਹੀਂ ਕੀਤਾ ਤੇ ਨਾ ਉਹ ਮੀਟਿੰਗਾਂ ਵਿੱਚ ਕਾਂਗਰਸ ਦੇ ਜਾਂ ਆਮ ਪਾਰਟੀ ਦੇ ਖਿਲਾਫ ਬੋਲਦੇ ਹੀ ਸੀਗੇ, ਕਿਉਂਕਿ ਜਿਨ੍ਹਾਂ ਪਾਰਟੀਆਂ ਕੋਲੋਂ ਕੰਮ ਲਏ ਹੋਣ, ਜਿਨ੍ਹਾਂ ਲੀਡਰਾਂ ਕੋਲੋਂ ਕੰਮ ਲਏ ਹੋਣ, ਜਿਨ੍ਹਾਂ ਨਾਲ ਬਹਿ ਕੇ ਖਾਧਾ ਪੀਤਾ ਹੋਵੇ, ਉਹਨਾਂ ਦੇ ਖਿਲਾਫ ਕਿੱਦਾਂ ਬੋਲ ਸਕਦੇ ਨੇ, ਭਾਵੇਂ ਉਹਨਾਂ 'ਚ ਲੱਖ ਕਮਜ਼ੋਰੀਆਂ ਹੋਣ। ਇਸ ਕਰਕੇ ਉਹਨਾਂ ਦੀ ਜ਼ਬਾਨ ਚੋਂ ਅਕਾਲੀ ਦਲ ਨੂੰ ਸ਼ਕਤੀ ਨਹੀਂ ਸੀ ਮਿਲਦੀ ਤੇ ਉਹ ਵਿਕਾਊ ਮਾਲ ਸੀ, ਉਹ ਚਲਾ ਗਿਆ ਵਾ।
ਲੱਗਦਾ ਉਹ ਨੁਕਸਾਨ ਹੋਏਗਾ ਅਕਾਲੀ ਦਲ ਨੂੰ ਇਸ ਇਲੈਕਸ਼ਨ 'ਚ?
ਕਿਸੇ ਬੰਦੇ ਦੇ ਜਾਣ ਦਾ ਨੁਕਸਾਨ ਤੇ ਹੁੰਦਾ ਹੀ ਹੈ, ਭਾਵੇਂ ਬਹੁਤਾ ਨਹੀਂ ਤੇ ਥੋੜ੍ਹਾ ਹੋਵੇ। ਹਰ ਵਰਕਰ ਦੇ ਜਾਣ ਨਾਲ ਇੱਕ ਵਾਰੀ ਧੱਕਾ ਤੇ ਲੱਗਦਾ ਹੀ ਹੈ। ਤਾਂ ਸਮਝਣਾ ਸਾਡੇ ਨਾਲ ਹੀ ਮੁਕਾਬਲਾ ਉਹਦਾ, ਉਹ ਮੁਕਾਬਲਾ ਉਹਦੇ ਕਿਸੇ ਨਾਲ ਕਾਹਦਾ ਵਾ? ਮੈਂ ਕੋਈ ਕਿਸੇ ਦਾ ਪ੍ਰਚਾਰ ਕਰਾਂਗਾ ਵੀ ਮੈਂ ਕਹਾਂਗਾ ਅਸੀਂ ਕਮ- ਕਮਜ਼ੋਰ ਹਾਂ?
ਕਿਹੜੀ ਪਾਰਟੀ ਦਾ ਮੁਕਾਬਲਾ?
ਅਸੀਂ ਉਹਨੂੰ ਢਾਵਾਂਗੇ ਉਹਨੂੰ।
ਕੁਝ ਵਰਕਰਾਂ ਨੇ ਇਹ ਵੀ ਗੱਲ ਕਹੀ ਹੈਗੀ ਆ ਕਿ ਲੰਗਾਹ ਸਾਹਿਬ, ਤੁਸੀਂ ਚਲੋ ਹੁਣ ਪਾਰਟੀ ਨੂੰ ਜਿਹੜਾ ਮਜ਼ਬੂਤ ਕਰੋਗੇ, ਲੇਕਿਨ ਆਉਣ ਵਾਲੇ ਸਮੇਂ 'ਚ ਇਹ ਨਾ ਹੋਏ ਕਿ ਫਿਰ ਕੋਈ ਬਾਹਰੋਂ ਲਿਆ ਕੇ ਕਾਂਗਰਸੀ ਜਿਹੜਾ ਬਣਾ ਦਿੱਤਾ ਜਾਵੇ, ਵਰਕਰ ਨੂੰ ਯਾਦ ਰੱਖਿਆ ਜਾਵੇ।
ਜੀ, ਕਾਂਗਰਸੀ ਨੇ ਕੀ ਬਣਾਉਣਾ ਕੀ ਹੈ? ਅਸੀਂ ਤੇ ਮਾੜੇ ਅਨਸਰ ਦੇ ਖਿਲਾਫ ਅਸੀਂ ਲੜਾਂਗੇ। ਅਸੀਂ ਕੋਈ ਕਮਜ਼ੋਰ ਬੰਦੇ ਥੋੜ੍ਹੇ ਆ। ਕਿੰਨੇ ਹਜ਼ਾਰਾਂ ਲੋਕ ਅੱਜ ਆਏ ਨੇ, ਮੇਰੀ ਪਿੱਠ ਤੇ ਇਹਨਾਂ ਦਾ ਹੱਥ ਹੈ ਤੇ ਇਹ ਕਮਜ਼ੋਰੀ ਨਾਲ ਥੋੜ੍ਹਾ ਮੈਂ ਲੜੂੰਗਾ। ਮੈਂ ਤੇ ਪੈਰ ਗੱਡ ਕੇ ਲੜਾਂਗਾ ਮਾੜੇ ਅਨਸਰ ਦੇ ਖਿਲਾਫ ਜਿਹੜੇ ਅਕਾਲੀ ਦਲ ਨੂੰ ਢਾਹ ਲਾਉਂਦੇ ਨੇ।
ਇਹ ਸਮਝੀ ਆਉਣ ਵਾਲੇ ਟਾਈਮ 'ਚ ਫਿਰ ਜਥੇਦਾਰ ਲੰਗਾਹ ਸਾਹਿਬ ਨੁਮਾਇੰਦਗੀ ਕਰਨਗੇ ਡੇਰਾ ਬਾਬਾ ਨਾਨਕ
ਸ਼ਾਮਲ ਹੋਣਗੇ ਜੀ?
ਹਾਂਜੀ,
ਡੇਰਾ ਬਾਬਾ ਨਾਨਕ ਹਲਕੇ ਦੀ ਨੁਮਾਇੰਦਗੀ ਕਰੋਗੇ ਆਉਣ ਵਾਲੇ ਟਾਈਮ 'ਚ ਅਕਾਲੀ ਦਲ ਵੱਲੋਂ?
ਮੈਨੂੰ ਕੀ ਪਤਾ ਵਾ ਕਿ ਕਿਹੜੇ ਕਿਹੜੇ ਹਲਕੇ ਦੀ ਮੈਨੂੰ ਨੁਮਾਇੰਦਗੀ ਦੇਣੀ ਹੈ, ਇਹ ਤੇ ਹੁਣ ਮੈਨੂੰ ਵੀ ਨਹੀਂ ਪਤਾ। ਤੇ ਜਿੱਥੇ ਕਮਜ਼ੋਰ ਸਮਝਣਗੇ ਉੱਥੇ ਮੈਨੂੰ ਡਾਹ ਦੇਣ ਭਾਵੇਂ, ਮੈਂ ਡ- ਡਟਣ ਨੂੰ ਤਿਆਰ ਹਾਂ। ਡੇਰੇ ਤੇ ਧੌਣ ਇਹਦੀ ਭੰਨਣੀ ਭੰਨਣੀ ਆ।
ਹਲਕਾ ਇੰਚਾਰਜ ਤੌਰ ਤੇ ਵਿਚਰੋਗੇ ਤੇ ਸਰ ਜੇ ਪਾਰਟੀ ਕਹਿੰਦੀ ਹੈ?
ਮੈਂ ਹਲਕਾ ਇੰਚਾਰਜਾਂ ਤੋਂ ਵੀ ਉੱਪਰ ਆ, ਮੈਂ ਕੋਰ ਕਮੇਟੀ 'ਚ ਮੈਂਬਰ ਰਿਹਾ ਵਾਂ। ਅੱਜ ਵੀ ਮੈਂ ਭਾਵੇਂ ਕੱਖ ਵੀ ਨਹੀਂ ਅਕਾਲੀ ਦਲ ਦੇ, ਲੇਕਿਨ ਲੋਕਾਂ ਦਾ ਮੇਰੇ ਪਿੱਠ ਤੇ ਹੱਥ ਆ। ਮੈਂ ਇਹਨਾਂ ਨਾਲੋਂ ਵੈਸੇ ਹੀ ਹੈਵੀ ਆ। ਹਲਕਾ ਇੰਚਾਰਜ ਤੇ ਕੱਖ ਵੀ ਨਾ ਹੋਇਆ। ਹਲਕਾ ਇੰਚਾਰਜ ਤੇ ਜੇ ਕੋਈ ਚੰਗਾ ਸਿਆਣਾ ਬੰਦਾ ਹੋਵੇ ਤੇ ਉਹ ਲੀਡ ਕਰਦਾ ਵਾ, ਤੇ ਜੇ ਕੋਈ ਉਹੋ ਜਿਹਾ ਹੋਏ ਤੇ ਉਹ ਬੇੜਾ ਗਰਕ ਕਰ ਦਿੰਦਾ ਵਾ।
ਲੱਗਦਾ ਕੋਈ ਹੈਗਾ ਵਾ ਇਸ ਬੰਦਾ ਹਲਕੇ 'ਚ ਜਿਹੜਾ ਜਿਹਨੂੰ ਨੁਮਾਇੰਦਗੀ ਦਿੱਤੀ ਜਾ ਸਕਦੀ ਹੈ ਹਲਕਾ ਇੰਚਾਰਜ ਦੀ? ਕੌਣ ਲੱਗਦਾ ਤੁਹਾਨੂੰ?
ਮੈਂ ਤੇ ਇਸ ਬਾਰੇ ਕਦੇ ਸੋਚਿਆ ਹੀ ਨਹੀਂ। ਜਿਸ ਚੀਜ਼ ਬਾਰੇ ਮੈਂ ਨਹੀਂ ਮੈਂ ਨਹੀਂ ਚਾਹੁੰਦਾ, ਉਹਦੇ ਬਾਰੇ ਮੈਂ ਸੋਚੂੰਗਾ ਕਿਉਂ ਵੀ ਕਿਹੜਾ ਲੱਗੇ, ਜਿਹੜਾ ਮੇਰੇ ਵੱਲੋਂ ਮਰਜ਼ੀ ਲੱਗ ਜੇ।